ਹੈਂ?
ਮੈਂ ਵੀ ਏਦਾਂ ਮਨਾਉਣਾ ਮੰਮੀ ਬਰਥਡੇ।
ਕੋਈ ਗੱਲ ਨਹੀਂ।
ਤੁਸੀਂ ਭਾਜੀ ਨੂੰ ਕਹਿ ਦਿਓ।
ਕਹਿ ਦਾਂਗੀ ਮੈਂ ਭਾਜੀ ਨੂੰ, ਕੋਈ ਨਹੀਂ।
ਏਦਾਂ ਮੇਰੇ ਸੇਮ ਕੇਕ ਵੀ ਹੋਵੇ, ਏਦਾਂ ਬਰਥਡੇ ਮਨਾਉਣਾ ਮੈਂ ਹੋਟਲ 'ਚ ਜਾ ਕੇ ਮੌਜ ਮਸਤੀ ਕੇ
ਕਰ ਲਈ, ਕੋਈ ਨਹੀਂ।
ਨਹੀਂ ਸੀ।
ਹੋ ਗਏ ਨੂੰ ਕੀ ਕਰਾਂ? ਪਹਿਲਾਂ ਤੇਰੇ ਵਿਆਹ ਤੋਂ ਪਹਿਲਾਂ ਕੁੜੀ ਨਾਸ਼ਤਾ ਕਰਕੇ ਜਾਂਦੀ ਸੀ, ਸਾਰਾ ਕੁਝ ਮੈਂ ਬਣਾ ਕੇ ਦਿੰਦੀ ਸੀ ਉਹਨੂੰ। ਤੂੰ ਪਹਿਲਾਂ ਹੀ ਉਹਦੇ ਤੂੰ ਪਲੇਟ 'ਚ ਪਾ ਕੇ ਉਹਨੂੰ ਪਰੌਂਠੀ ਦੇ।
ਮੈਂ ਤਾਂ ਮੰਮੀ ਨੂੰ ਪੁੱਛਿਓ, ਆਪ ਕਹਿੰਦੀ ਮੈਂ ਨਹੀਂ ਖਾਣੀ।
ਗੋਂਗਲਿਆਂ ਤੋਂ ਮਿੱਟੀ ਝਾੜਦੀ ਆ ਤੂੰ ਵੀ ਕਿ ਜਾਵੇ ਜਾਵੇ।
ਹਾਏ ਹਾਏ ਮੰਮੀ, ਵੇਖ ਲੋ।
ਕੀ ਵੇਖਾਂ?
ਮੈਂ ਪੋਚਾ ਲਾਣੀ, ਫਿਰ ਤੁਸੀਂ ਆ ਗਏ ਹੋ।
ਤੇ ਮੇਰੀ ਗੱਲ ਸੁਣ, ਜਿਹੜੇ ਕੰਮ ਮੈਂ ਕਰਨੇ ਕਰਨੇ ਨਹੀਂ ਹੈਗੇ? ਹੁਣ ਮੈਂ ਤੇਰੇ ਪੋਚਿਆਂ ਨੂੰ ਵੇਖੀ ਜਾਵਾਂ?
ਤੇਰਾ ਮਤਲਬ ਆ ਥੋੜਾ ਕਿ ਮੈਂ ਬਾਰ-ਬਾਰ ਪੋਚੇ ਲਾਈ ਜਾਊਂਗੀ।
ਤੇ ਫੇਰ ਕੀ ਹੋ ਗਿਆ?
ਮੈਨੂੰ ਹੋਰ ਵੀ ਬਹੁਤ ਕੰਮ ਪਏ ਹੋਏ ਆ।
ਬਾਰ-ਬਾਰ ਕਿਹੜੇ ਕੰਮ? ਕਿਹੜੇ ਕੰਮ? ਕੁੜੀ ਸਵੇਰ ਦੀ ਮੇਰੀ ਭੁੱਖਣ ਭਾਣੇ ਚਲ ਗਈ ਹੋਈ ਆ, ਉਹਨੂੰ ਤਾਂ ਤੇਰੇ ਇੱਕ ਪਰੌਂਠੀ ਬਣੀ ਨਹੀਂ ਆ। ਪੋਚੇ ਲਾ ਲਾ ਤੂੰ ਮੇਰੇ ਸਿਰ ਤੇ ਬਾਲਾਂ ਨੂੰ ਆਈ ਜੰਨੀ ਆ, ਪੋਚੇ ਲਾਨੀ, ਪੋਚੇ ਲਾਨੀ, ਪੋਚੇ।
ਤੈਨੂੰ ਮੈਂ ਫਾਈਲ ਕਹਿਣ ਦਿਆਂ ਵਾਂ, ਤੇਰੇ ਨਾਲ ਮੈਂ ਚਾਦਰਾਂ ਸਹੀ ਕਰਾਵਾਂ ਹੁਣ।
ਕੀ ਹੋ ਗਿਆ ਵਾ? ਕਿੱਦਾਂ ਬੋਲਦੇ ਪਏ ਹੋ?
ਫਾਈਲ ਫੜਾ।
ਇੱਕ ਮਿੰਟ, ਚੱਦਰ ਸਹੀ ਕਰੋ, ਮੈਂ ਫੜਾਨੀ ਆ। ਬਹੁਤ ਸਹੀ ਟੁੱਟ ਕੇ ਪਈ ਆਂਦੇ ਹੋ, ਹੌਸਲਾ ਤਾਂ ਰੱਖੋ 2 ਮਿੰਟ।
ਸਵੇਰੇ ਤੈਨੂੰ ਪਤਾ ਨਹੀਂ ਮੈਂ ਉੱਠ ਕੇ ਗਿਆ ਵਾਂ। ਆਪ ਤੋਂ ਮਾਂ ਨਾ 12 ਵਜੇ ਉੱਠਦੀ ਐ, ਨਾ ਕੋਈ ਚਾਹ ਨਾ ਪਾਣੀ।
ਹਾਂ, ਇੱਕ ਕੱਪ ਚਾਹ ਦਾ ਕਿਹਾ ਸੀ, ਇੰਨੀ ਬੜੀ ਚਾਹ।
ਮੰਮੀ, ਮੈਂ ਤਾਂ ਬਣਾ ਲਈ, ਫਿਰ ਤੁਸੀਂ ਵੀ ਕਹਿਣਾ ਸੀ ਕੁੜੀ ਵੀ ਪੀ ਲੇਗੀ, ਨਾਲੇ ਮੈਂ ਵੀ ਸਵੇਰ ਦੀ ਚਾਹ ਨਹੀਂ ਸੀ ਪੀਤੀ।
ਨੇ ਕੁੜੀ ਨੇ ਤਾਂ ਹਜੇ ਕਾਲਜ ਤੋਂ ਆਉਣਾ ਜਾ ਕੇ 4 ਵਜੇ, ਤੇ ਪਹਿਲਾਂ ਹੀ ਚਾਹ ਬਣਾ ਕੇ ਕੀ ਥਰਮੋਸ 'ਚ ਪਾ ਲੈਣੀ?
ਦੱਸ, ਇੱਥੇ ਵੀ ਹੁਣ ਮੰਮੀ ਨੂੰ ਦਿੱਕਤ, ਤੇ ਮੈਂ ਕੰਮ ਕਰਾਂ ਤਾਂ ਦਿੱਕਤ, ਜੇ ਨਾ ਕਰਾਂ ਤਾਂ ਦਿੱਕਤ। ਹੁਣ ਉੱਚੇ ਵੀ ਗੱਲਾਂ ਸੁਣਾ ਕੇ ਮੈਨੂੰ ਗਾਂਹ ਗਏ। ਚਾਹ ਧਰ ਲਈ, ਪਹਿਲਾਂ ਚਾਹ ਦੇ ਮਗਰ ਪਏ ਸੀ ਦੋਵੇਂ ਮਾਂ ਪੁੱਤ, ਹੁਣ ਜੇ ਮੈਂ ਚਾਹ ਧਰ ਲਈ ਤੇ ਚਾਹ ਧਰ ਲਈ, ਚਾਹ ਧਰ ਲਈ ਕਹੀ ਜਾਂਦੇ ਆ।
ਆਪ ਤਾਂ ਤੂੰ ਤੇਜ਼ ਹੋ ਗਈ ਆ 2-3 ਸਾਲਾਂ 'ਚ, ਮੈਨੂੰ ਤੂੰ ਗਿੱਲਾ ਗੋਹਾ ਲਿਆ ਦਿੱਤਾ। ਕੱਖ ਨਹੀਂ ਕਰਦੀ ਹੈਗੀ। ਸਵੇਰੇ ਭੈਣ ਨਾ ਕਦੀ 7 ਵਜੇ ਉੱਠਦੀ, ਕਦੀ 8 ਵਜੇ ਉੱਠਦੀ ਆ। ਮੈਂ ਤਾਂ ਆਵਾਜ਼ ਨਹੀਂ ਦਿੱਤੀ, ਮੈਂ ਤਾਂ ਆਪਣੀ ਚਾਹ ਆਪੇ ਬਣਾ ਲੈਣੀ ਹਾਂ।
ਤੇ ਮੈਨੂੰ ਤੁਸੀਂ ਐਕਟਿਵਾ ਲਿਆ ਦਿਓ, ਤੇ ਡੈਡੀ ਕਹਿੰਦੇ ਕੋਈ ਗੱਲ ਨਹੀਂ, ਤੁਹਾਨੂੰ ਐਕਟਿਵਾ ਲਿਆ ਦੇਣੀ ਕਰਵਾ ਚੌਥ।
ਤੇ ਅਸੀਂ ਤੈਨੂੰ ਪਤਾ ਹੀ ਆ ਅੱਗੇ ਉਹਨਾਂ ਨੇ ਕੀ ਵਿਆਹ ਦੇ ਵਿੱਚ ਦਿੱਤਾ। ਤੁਹਾਨੂੰ ਜਿਹੜੇ ਸੂਟ ਦਿੱਤੇ ਆ ਮਨੋਤੀਆਂ ਦੇ, ਮੈਂ ਆਪਣੇ ਕੋਲੋਂ ਦਿੱਤੇ ਲੈ ਕੇ।
ਅੱਛਾ, ਤੇ ਉਹਨਾਂ ਨੇ ਦਿੱਤੇ?
ਉਹਨਾਂ ਨੇ ਦਿੱਤੇ ਆ, ਤੈਨੂੰ ਮੈਂ ਦਿਖਾ ਦਾਂਗੀ, ਦੇਖ ਲਈ, ਬੈੱਡ 'ਚ ਪਏ ਆ, ਕਿੱਦਾਂ ਦੇ ਆ।
ਸਿੰਮੀ, ਤੂੰ ਉੱਠਦੀ ਨੀ ਟਾਈਮ ਸਿਰ। ਵੇਖ ਲਾ ਹੁਣ ਚਾਚੀ ਜੀ ਮੈਨੂੰ ਕਹਿੰਦੇ ਪਏ ਸੀ ਉੱਠਦੀ ਨੀ ਗੀ ਟਾਈਮ ਸਿਰ, ਰੋਟੀ ਨੀ ਚੱਜ ਨਾਲ ਬਣਾਉਂਦੀ ਜੀ, ਇਹ ਆ ਉਹ ਆ।
ਦੀਦੀ, ਮੈਂ ਉੱਠਦੀ ਤੇ ਆ। ਤੁਸੀਂ ਉਦੋਂ ਦੇ ਤੁਹਾਡੇ ਨਾਲ ਹੀ ਗੱਲਾਂ ਕਰਨ ਦੇ ਆ।
ਹੋਰ ਕੀ।
ਦੀਦੀ, ਮੈਂ ਸਾਰਾ ਕੰਮ ਕਰਦੀ, ਮੈਂ ਉੱਠਦੀ ਨਹੀਂ ਆ। ਮੈਂ ਕੀ ਕਰਾਂ? ਮੇਰਾ ਇੱਕ ਕੰਮ ਖਤਮ ਨਹੀਂ ਹੋਣ ਦਿੰਦੇ ਤੇ ਮੈਂ ਦੂਜਾ ਕਿੱਦਾਂ ਕਰਾਂਗੀ? ਹੁਣ ਸਵੇਰ ਦੀ ਗੱਲ ਦੱਸਾਂ ਦੀਦੀ, ਜਦੋਂ ਮੈਂ ਸਵੇਰੇ ਪੋਚੇ ਲਾਉਂਦੀ ਸੀ, ਉੱਤੋਂ ਆ ਵੀ ਕਾਲੇ ਪਏ ਹੋਏ ਸੀ, ਉੱਤੋਂ ਮੇਰਾ ਕੰਮ ਵੀ ਸੀ, ਝਾੜੂ ਉੱਤੇ ਮੈਂ ਮਾਰਤੀ ਸੀ। ਜਦੋਂ ਮੈਂ ਝਾੜੂ ਮਾਰਨ ਲੱਗੀ ਉਦੋਂ ਵੀ ਕੁੜੀ ਮੇਰੀ ਭੁੱਖੀ ਚਲ ਗਈ ਆ। ਮੈਂ ਉਹਨੂੰ ਦੋ ਤਿੰਨ ਵਾਰੀ ਪੁੱਛਿਆ, ਦੀਦੀ ਉਹਨੇ ਰੋਟੀ ਨਹੀਂ ਖਾਧੀ, ਚ ਮੇਰੀ ਕੀ ਗਲਤੀ? ਤੇ ਫਿਰ ਮੈਂ ਕਿਹਾ ਚੱਲ, ਮੈਂ ਕਿਹਾ ਆਣ ਕੇ ਖਾ ਲਈ, ਕਹਿੰਦੀ ਭਾਬੀ ਮੈਂ ਆਣ ਕੇ ਖਾ ਲੂੰਗੀ।
ਹੁਣ ਵੀ ਮੈਂ ਕਹਿ ਕੇ ਆਈ, ਮੈਂ ਕਿਹਾ ਚੱਲ ਆਪੇ ਹੌਲੀ ਹੌਲੀ ਸਿੱਖ ਜੇਗੀ ਕੰਮ।
ਨਹੀਂ ਤੂੰ ਜਿੱਲੀ ਜੀ ਦੇਤੀ ਏ ਵਿਆਹ ਕੇ, ਇਹ ਆ ਉਹ ਆ।
ਮੇਰੀ ਗੱਲ ਤਾਂ ਸੁਣੋ, ਪੋਚੇ ਵਾਲੀ ਪੋਚਾ ਲਾਉਣ ਨੀ, ਕਦੀ ਇੱਧਰ ਨੂੰ ਆਉਂਦੇ, ਕਦੀ ਉੱਧਰ ਨੂੰ ਆਉਂਦੇ, ਮੈਨੂੰ ਪੋਚਾ ਵੀ ਨਹੀਂ ਲਾਉਣ ਦਿੱਤਾ। ਉੱਤੋਂ ਕਹਿੰਦੇ ਮੈਂ ਜਿੰਨੀ ਵਾਰੀ ਪੋਚਾ ਲਾਣਾ ਨਾ ਤੂੰ ਤੇ ਉਨੀ ਵਾਰੀ ਹੀ ਕਹਿੰਦੇ ਮੈਂ ਇੱਧਰ ਉੱਧਰ ਘੁੰਮਣਾ ਵਾ, ਏਦਾਂ ਕਹਿੰਦੇ। ਚੱਲ ਮੈਂ ਚਾਹ ਤੇ ਵੇਖਾਂ, ਫੇਰ ਕਹਿਣਗੇ ਗੱਲਾਂ ਮਾਰਨ ਲੱਗ ਗਿਆ ਵਾ। ਤੇ ਨਾਲੇ ਮੇਰੀ ਗੱਲ ਸੁਣੋ, ਤੁਸੀਂ ਇੰਨੀ ਦੇਰ ਦੇ ਆਏ ਹੋ, ਮੈਨੂੰ ਇੱਕ ਵਾਰੀ ਵੀ ਨਹੀਂ ਕਿਹਾ ਕਿ ਸਿੰਮੀ ਚਾਹ ਧਰ ਦੇ। ਲਾਡਲੀ ਨੂੰਹ ਆਈ ਹੈ ਤੇ ਵੇਖੋ ਕਿੱਦਾਂ ਕਹਿਤਾ ਕਿ ਚਾਹ ਧਰ।
ਸਹੀ ਗੱਲ, ਭਾਬੀ ਨੂੰ ਪਤਾ ਨਹੀਂ ਕੀ ਹੈ ਹਨਾ, ਦੋਨੋਂ ਜਣੇ ਚਾਚੀ ਜੀ ਵੀ ਰਲ ਜਾਂਦੇ ਨਾਲ, ਭਾਬੀ ਵੀ ਰਲ ਜਾਂਦੇ ਨੇ।
ਉਹ ਵੀ ਆ ਗਏ ਹੁਣ ਚੁਗਲੀਆਂ ਕਰਨ ਵਾਸਤੇ।
ਆਹ।
ਆ ਦੋਵੇਂ ਸੇਮ ਹੀ ਹੈਗੀਆਂ ਵਾ।
ਸਹੀ ਗੱਲ ਏ।
ਤੇ ਹੋਰ ਇੱਕ ਦੂਜੇ ਨਾਲ ਨਾਲੇ ਉਹਨਾਂ ਦਾ ਮਨ ਹਲਕਾ ਹੋ ਜਾਂਦਾ ਥੋੜਾ ਚੁਗਲੀਆਂ ਹੱਡੀਆਂ ਕਰਕੇ।
ਹਾਏ ਮੈਂ ਸਗੋਂ ਇੰਨਾ ਹਾਂ ਨਹੀਂ, ਮੈਨੂੰ ਨੀ ਚੰਗਾ ਲੱਗਦਾ ਭਾਬੀ ਜੀ ਏਦਾਂ ਗੱਲਾਂ ਕਰਦੇ ਨਾ ਚਾਚੀ ਜੀ ਨਾਲ ਆ ਕੇ, ਮੈਨੂੰ ਨੀ ਚੰਗਾ ਲੱਗਦਾ।
ਯਾਰ ਦੱਸ, ਸਾਰਾ ਕੰਮ ਕਰਦੇ ਕਰਾਂਦੇ ਫਿਰ ਵੀ ਦੀਦੀ ਬੰਦਾ ਏਦਾਂ ਕਰੇ ਤੇ ਫਿਰ ਗੁੱਸਾ ਨਹੀਂ ਚੜਦਾ?
ਸਹੀ ਗੱਲ ਆ।
ਉੱਤੋਂ ਆ ਵੀ ਮੇਰੇ ਤੇ ਹੈਵੀ ਹੋ ਜਾਂਦੇ ਐਵੇਂ ਹੀ। ਮੈਨੂੰ ਨਿੱਕੀ ਨਿੱਕੀ ਗੱਲ ਤੋਂ ਬੋਲਣ ਲੱਗ ਜਾਂਦੇ ਆ।
ਹੁਣ ਵੀ ਮੈਂ ਸੁਣਦੀ ਪਈ ਆ, ਦੋਵੇਂ ਜਣੇ ਬੈਠੇ ਫੇਰ ਸਾਡੀਆਂ ਹੀ ਗੱਲਾਂ ਕਰਦੇ ਪਏ ਨੇ। ਇਹ ਨਹੀਂ ਕਿ ਕੋਈ ਹੋਰ ਗੱਲ ਕਰ ਲਈਏ।
ਛੱਡੋ ਦੀਦੀ, ਐਵੇਂ ਤੁਸੀਂ ਕਾਹਤੋਂ ਟੈਨਸ਼ਨ ਲੈਂਦੇ, ਉਹਨਾਂ ਦੀ ਤੇ ਆਦਤ ਹੀ ਹੈਗੀ ਆ।
ਟੈਨਸ਼ਨ ਤੇ ਹੁੰਦੀ ਹੈ ਨਾ।
ਉਹ ਤੇ ਗੱਲ ਹੈਗੀ ਆ, ਪਰ
ਤੁਹਾਨੂੰ ਹੋਰ ਕੋਈ ਗੱਲ ਨਹੀਂ ਲੱਭਦੀ? ਬੰਦਾ ਪੁੱਛੇ ਅਸੀਂ ਦੋਨੋਂ ਹੀ ਲੱਭੀਆਂ ਵਾ।
ਸਹੀ ਗੱਲ ਆ।
ਉਹ ਇਸ ਕਰਕੇ ਕਿ ਤੇਰਾ ਰਿਸ਼ਤਾ ਮੈਂ ਕਰਾਤਾ।
ਆਹੀ ਗੱਲ।
ਉਹ ਕਹਿੰਦੇ ਪਏ ਸੀ ਕਿ ਮੈਂ ਕਰਾਉਣਾ ਹੈ ਤੇ ਇਸ ਗੱਲ ਤੋਂ ਉਹਨਾਂ ਨੂੰ ਹੋ ਗਿਆ ਕਿ ਸ਼ਾਇਦ ਇੰਨੇ ਕੁ ਕਰਾਤਾ ਰਿਸ਼ਤਾ।
ਸਹੀ ਗੱਲ ਆ, ਮੰਮੀ ਤਾਨੇ ਦਿੰਦੇ ਹੀ ਆ, ਉਹਨੇ ਤੇਰਾ ਰਿਸ਼ਤਾ ਕਰਵਾਇਆ, ਆਪਣੇ ਵਰਗੀ ਤੈਨੂੰ ਲਿਆਤੀ, ਕਹਿੰਦੇ ਆ ਨਹੀਂ ਤੇਰੇ ਚ ਤਾਂ ਕੋਈ ਗੁਣ ਵੀ ਨਹੀਂ ਹੈਗਾ। ਉੱਤੋਂ ਮੈਨੂੰ ਏਦਾਂ ਤੇਰੀ ਗੱਲਾਂ ਦੱਸਦੇ ਆ।
ਚੱਲ ਤੂੰ ਚਾਹ ਪਾ ਕੇ ਲੈ ਆ, ਫੇਰ ਬੋਲਣਗੀਆਂ, ਫੇਰ ਇਹਨਾਂ ਨੂੰ ਗੱਲ ਮਿਲ ਜਾਣੀ ਆ।
ਹਾਂ ਚਲੋ ਠੀਕ ਆ, ਬਹੁਤ ਤੁਸੀਂ ਮੈਂ ਲਿਆਵਾਂ ਫਿਰ।
ਹਾਂ ਲੈ ਆ ਚਾਹ ਪਾ ਕੇ।
ਆਹੋ।
ਭਾਬੀ ਜੀ ਤੁਸੀਂ ਆ ਗਏ ਬਾਜ਼ਾਰੋਂ?
ਹੋਰ ਆ ਗਈ ਆ, 2 ਮਿੰਟ ਦਾ ਕੰਮ ਸੀ ਬਾਜ਼ਾਰੋਂ ਕਰਕੇ ਮੈਂ ਆ ਵੀ ਗਈ ਆ।
ਅੱਛਾ, ਮੈਂ ਹੁਣੇ ਥੋੜੀ ਦੇਰ ਹੋਈ, 10 ਕੁ ਮਿੰਟ।
ਤੂੰ ਕਦੋਂ ਆਈ ਇੱਧਰ?
10 ਮਿੰਟ? 10 ਮਿੰਟ ਤਾਂ ਇਹਨੂੰ ਹੋ ਗਏ, ਇਹਨੂੰ ਤਾਂ ਆਈ ਨੂੰ ਕਮ ਸੇ ਕਮ ਘੰਟਾ ਹੋ ਗਿਆ। ਸਮਝਾਉਣ ਗਈ ਸੀ ਸਿੰਮੀ ਨੂੰ, ਸਮਝਾਇਆ ਹੀ ਆ? ਚੱਜ ਨਾਲ ਉਹਦੇ ਖਾਨੇ ਗੱਲ ਪਾ ਦੇਣੀ ਸੀਗੀ,
ਸਮਝਾ ਆਈ ਆ ਚਾਚੀ ਜੀ ਉਹਨੂੰ ਮੈਂ,
ਚੰਗੀ ਤਰ੍ਹਾਂ ਸਮਝਾ ਦੇਣਾ ਸੀਗਾ
ਚੰਗੀ ਤਰ੍ਹਾਂ ਹੀ ਸਮਝਾ ਕੇ ਆਈ ਆ।
ਇਹਨੇ ਕੀ ਸਮਝਾਣਾ ਮੈਂ, ਜਿਹਨੇ ਆਪ ਨੀ ਘੱਟ ਸਮਝਣਾ, ਕੋਈ ਘਰ ਦਾ ਕੰਮ ਨੀ ਵੇਖਣਾ ਤੇ ਇਹਨੇ ਕਿਸੇ ਨੂੰ ਕੀ ਸਮਝਾਣਾ।
ਨਾ। ਇਹਨੂੰ ਤਾਂ ਮੈਂ ਕਿਹਾ ਸੀ ਚੱਲ ਤੂੰ ਆਪਣੇ ਹੱਥੀਂ ਲਿਆਈ ਆ
ਪੈਰੀ ਪੈਣਾ ਭਾਬੀ।
ਜਿੰਦੇ ਰਹੋ।
ਤੇ ਉਹਨੂੰ ਚੰਗੀ ਤਰ੍ਹਾਂ ਸਮਝਾ ਕੇ ਜਾ ਕਿ ਸਵੇਰੇ
ਬਹਿ ਜਾ ਸਿੰਮੀ।
ਕੋਈ ਨੀ, ਤੁਸੀਂ ਕਰੋ ਗੱਲਾਂ, ਮੈਂ ਆ ਗਈ ਆ।
ਜਲਦੀ ਉੱਠਿਆ ਕਰੇ। ਨਾ ਦੇਖਿਆ ਨਖਰੇ ਉਹਦੇ, ਹੁਣ ਤੂੰ ਆਪੇ ਵੇਖ ਲਈ ਹੈ ਨਾ।
ਚਲੋ ਰਸੋਈ 'ਚ ਕੰਮ ਭਾਂਡੇ ਪਏ ਹੋਣਗੇ, ਉਹ ਵੇਖਣ ਗਈ ਹੋਏਗੀ।
ਨਾ ਨਹੀਂ ਤੂੰ ਇੰਨਾ ਚਿਰ ਤੂੰ ਰਸੋਈ 'ਚ ਹੀ ਉਹਦੇ ਕੋਲ ਖੜੀ ਰਹੀ ਆ।
ਤੁਸੀਂ ਇੰਨਾ ਵੀ ਨਾ ਨਾ ਉਹਨੂੰ ਕਰਿਆ ਕਰੋ ਚਾਚੀ ਜੀ। ਤੁਸੀਂ ਆਪੇ ਤੇ ਕਿਹਾ ਸੀ ਚਾਚੀ ਜੀ ਕਿ ਸਮਝਾ ਕੇ
ਭਾਬੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਕੀ
ਆ ਸਿੰਮੀ ਨੂੰ।
ਨਹੀਂ ਇੰਨੀ ਗਰਮੀ 'ਚ ਆ ਲੈ ਮੇਰੀ ਕੁੜੀ ਆ ਗਈ।
ਹਾਲ ਹੈ? ਹਾਂ ਵਧੀਆ, ਤੂੰ ਸੁਣਾ?
ਮਿਲ
ਸਤਿ ਸ਼੍ਰੀ ਅਕਾਲ।
ਭਾਬੀ ਸਤਿ ਸ਼੍ਰੀ ਅਕਾਲ, ਹੋਰ ਠੀਕ ਹੋ?
ਭਰਜਾਈਆਂ ਨੂੰ
ਹਾਂ ਵਧੀਆ, ਤੂੰ ਸੁਣਾ?
ਹੋਰ ਸੁਣਾਓ?
ਆ ਵੇਲਾ ਦੱਸ ਇਹਨੂੰ।
ਸਵੇਰੇ ਤੂੰ ਕੀ ਖਾ ਕੇ ਗਈ ਐ, ਦੱਸੀ ਜਰਾ।
ਬਸ ਕਰੋ ਮੰਮੀ, ਸਵੇਰੇ ਵੀ ਤੁਹਾਡੀ ਇਹੀ ਗੱਲਾਂ ਸੀ, ਹੁਣ ਵੀ।
ਆਏ ਹਾਏ, ਉਹਨੂੰ ਪਤਾ ਤਾਂ ਲੱਗੇ ਉਹ ਵਿਚੋਲਣ ਆ।
ਜਦੋਂ ਵੇਖੋ ਤੁਸੀਂ ਇਹੀ ਗੱਲਾਂ ਕਰਦੇ ਰਹਿੰਦੇ ਹੋ, ਕਦੀ ਤਾਂ ਭਾਬੀ ਦੀ ਤਾਰੀਫ ਕਰਦਿਆ ਕਰੋ ਕਿਸੇ ਸਾਹਮਣੇ।
ਮੈਂ ਤਾਰੀਫ ਕੀ ਕਰਾਂ?
ਧੁੱਪੇ ਆਈ ਮੰਮੀ, ਮੈਨੂੰ ਪਾਣੀ ਤਾਂ ਅੰਦਰ ਪੀਣ ਦਿਓ, ਤੁਸੀਂ ਆਂਦੇ ਗੱਲਾਂ ਕਰਨ ਲੱਗ ਜਾਂਦੇ ਹੋ।
ਗੱਲਾਂ ਕੀ ਕਰਨੀਆਂ ਆ ਮੈਂ ਤੇ?
ਮੈਨੂੰ ਫਰੈਸ਼ ਹੋ ਕੇ ਆਉਣ ਦਿਓ ਪਹਿਲਾਂ, ਫਿਰ ਤੁਸੀਂ ਗੱਲਾਂ ਕਰਨੀਆਂ।
ਨੂਰ, ਰੋਟੀ ਲਿਆਵਾਂ?
ਨਹੀਂ ਭਾਬੀ, ਮੈਂ ਬਾਹਰੋਂ ਖਵਾ ਆਈ ਸੀ, ਹੁਣ ਮੈਂ ਫਰੈਸ਼ ਹੋਇਆ ਫਿਰ ਮੈਂ ਅੱਧਾ ਘੰਟਾ ਰੁਕ ਕੇ ਖਾਵਾਂਗੀ।
ਚਲ ਠੀਕ ਆ ਫਿਰ।
ਦੇਖਿਆ ਕੁੜੀ ਮੇਰੀ ਸਵੇਰੇ ਵੀ ਭੁੱਖੀ ਗਈ ਆ, ਹੁਣ ਵੀ ਬਾਹਰੋਂ ਹੀ ਖਾ ਕੇ ਆਈ ਆ। ਉਹਨੂੰ ਪਤਾ ਮੈਨੂੰ ਘਰ ਜਾਂਦੇ ਮਿਲਣਾ ਹੀ ਨਹੀਂ ਕੁਛ ਵੀ। ਕੀ ਕਰੇ ਵਿਚਾਰੀ ਹੁਣ? ਹੁਣ ਵੀ ਇਹੀ ਕਹਿ ਗਈ ਆ, ਮੈਨੂੰ ਹਜੇ ਭੁੱਖ ਨਹੀਂ ਹੈਗੀ, ਮੈਂ ਖਾਇਆ ਹੀ ਆ ਬਾਹਰੋਂ। ਸਵੇਰੇ ਵਿਚਾਰੀ ਏਦਾਂ ਹੀ ਚੱਲ ਜਾਂਦੀ ਆ ਤੇ ਹੁਣ ਵੀ ਏਦਾਂ ਹੀ ਦੇਖ ਲੈ, ਤੇਰੇ ਸਾਹਮਣੇ ਹੀ ਆ, ਮੈਂ ਕੋਈ ਝੂਠ ਤਾਂ ਨਹੀਂ ਨਾ ਬੋਲਦੀ। ਕਰੀਏ ਕੀ ਫਿਰ, ਹੁਣ ਮਜਬੂਰੀ 'ਚ ਫਸੇ ਹੋਏ ਆ ਅਸੀਂ।
ਸਹੀ ਗੱਲ।
ਮੇਰੀ ਗੱਲ ਸੁਣ ਨੂਰ, ਇਹ ਤੂੰ ਪੜ੍ਹਦੀ ਆ ਨਾ ਤੇ ਚੰਗੀ ਤਰ੍ਹਾਂ ਹੁਣ ਪੇਪਰ ਦੇਈ।
ਹਾਂਜੀ। ਹਾਂਜੀ। ਠੀਕ ਆ।
ਹਾਂ, ਮੈਨੂੰ ਕੋਈ ਲਾਂਭਾ ਨਹੀਂ ਆਉਣਾ ਚਾਹੀਦਾ।
ਮੰਮੀ, ਅੱਗੇ ਵੀ ਤਾਂ ਮੈਂ ਮਨ ਲਾ ਕੇ ਪੜ੍ਹਦੀ ਆ।
ਤੈਨੂੰ ਪਤਾ ਨਾ ਤੇਰਾ ਭਰਾ ਕਿੰਨੀ ਮਿਹਨਤ ਕਰਕੇ ਤੇਰੇ ਤੇ ਪੈਸਾ ਲਾਉਂਦਾ ਤੇਰੀ ਪੜ੍ਹਾਈ ਦੇ ਉੱਤੇ।
ਅੱਗੇ ਮੇਰਾ ਕੋਈ ਲਾਂਭਾ ਆਇਆ ਤੁਹਾਨੂੰ?
ਨਹੀਂ, ਲਾਂਭਾ ਤਾਂ ਚੱਲ ਨਹੀਂ ਆਇਆ, ਪਰ ਤੂੰ ਵਧੀਆ ਪੜ੍ਹਦੀ ਆ, ਪਰ ਫਿਰ ਵੀ ਫਾਈਨਲ ਪੇਪਰ ਆ ਹੁਣ ਤੇਰੇ।
ਹਾਂਜੀ।
ਤੈਨੂੰ ਪਤਾ ਆ, ਉਹ ਤਾਂ ਚਲੋ ਜਿੰਨਾ ਪੜ੍ਹਨਾ ਸੀ ਪੜ੍ਹ ਲਿਆ, ਤੇ ਪਾਪਾ ਦੇ ਜਾਣ ਤੋਂ ਬਾਅਦ ਫਿਰ ਘਰ ਦੀ ਸਾਰੀ ਜ਼ਿੰਮੇਵਾਰੀ ਉਹਦੇ ਸਿਰ ਤੇ ਆ ਗਈ।
ਹੂੰ।
ਠੀਕ ਹੈ ਕਿ ਨਹੀਂ? ਉਹਨੇ ਫਿਰ ਕੰਮ ਕਾਰ ਵੀ, ਹੋਰ ਕੀ ਆ, ਸਾਰਾ ਕੰਮ ਕਾਰ ਘਰ ਬਾਰ ਉਹਨੇ ਸਾਰਾ ਸਾਂਭਿਆ ਹੋਇਆ ਆ।
ਨਹੀਂ ਮੰਮੀ, ਮੈਂ ਮਨ ਲਾ ਕੇ ਪੜ੍ਹਨੀ ਆ। ਤੁਹਾਨੂੰ ਮੇਰਾ ਕਦੀ ਲਾਂਭਾ ਨਹੀਂ ਆਏਗਾ। ਹੂੰ।
ਉਹਦੇ ਸਿਰ ਤੇ ਬੋਝ ਕਿੰਨਾ ਹੈ ਤੇਰੀ ਪੜ੍ਹਾਈ ਦਾ, ਤੇ ਗਾਂਹ ਤੈਨੂੰ ਵਿਆਹਣਾ ਵੀ ਆ।
ਮੰਮੀ, ਮੈਂ ਡਾਕਟਰ ਕਿਵੇਂ ਬਣ ਜਾਂਗੀ? ਤੁਸੀਂ ਤੇ ਵਿਆਹ ਦਾ ਬਾਰ-ਬਾਰ ਕਹਿੰਦੇ ਰਹਿੰਦੇ ਹੋ।
ਚਲੋ ਮੈਂ ਤੈਨੂੰ ਵਿਆਹ ਦਾ ਨਹੀਂ ਕਹਿੰਦੀ।
ਜੇ ਤੁਸੀਂ ਮੈਨੂੰ ਆਪਣਾ ਸੁਪਨਾ ਪੂਰਾ ਕਰਵਾਉਣਾ ਨਾ, ਤੇ ਮੈਨੂੰ ਵਿਆਹ ਦਾ ਨਹੀਂ ਕਹਿਣਾ।
ਚਲੋ ਮੈਂ ਨਹੀਂ ਕਹਿੰਦੀ, ਬਸ ਤੂੰ ਆਪਣੀ ਪੜ੍ਹਾਈ ਫੇਰ ਮਨ ਨਾਲ ਕਰ, ਠੀਕ ਹੈ ਕਿ ਨਹੀਂ?
ਹਾਂ, ਮੈਂ ਡਾਕਟਰ ਬਣ ਕੇ ਦਿਖਾਉਂਗੀ ਤੁਹਾਨੂੰ। ਠੀਕ ਹੈ।
ਹਾਂ, ਮੇਰਾ ਤਾਂ ਸੁਪਨਾ ਤੂੰ ਹੀ ਪੂਰਾ ਕਰਨਾ ਵਾ। ਚਲੋ
ਤੇ ਮੈਂ ਹੀ ਕਰਨਾ ਮੰਮੀ, ਹੋਰ ਕਿੰਨੇ ਕਰਨਾ ਵਾ? ਇਹੀ ਚੀਜ਼ ਤੇ ਮੰਮੀ ਮੈਂ ਤੁਹਾਨੂੰ ਕਰਨੀ ਆ ਕਿ ਮੈਂ ਪੜ੍ਹ ਲਿਖ ਕੇ ਡਾਕਟਰ ਬਣ ਕੇ ਮੈਂ ਭਰਾ ਦਾ ਹੱਥ ਵਟਾਉਣਾ ਵਾ।
ਉਹ ਤਾਂ ਬਟਾਣਾ ਹੀ ਹੈ,
ਮੈਂ ਭਰਾ ਦੀ ਭੈਣ ਨਹੀਂ ਗੀ, ਮੈਂ ਉਹਦਾ ਭਰਾ ਹੈਗਾ ਵਾ।
ਤੇ ਉਹ ਤਾਂ ਹੈ
ਤੇ ਉਹਦੇ ਮੈਂ ਭਰਾ ਬਣ ਕੇ ਉਹਦੇ ਨਾਲ ਖੜੀ ਹੋਣਾ ਵਾ।
ਬਿਲਕੁਲ।
ਮੰਮੀ, ਨਾਲ ਇੱਕ ਚੀਜ਼ ਹੋਰ, ਤੁਸੀਂ ਆਹ ਗੱਲ ਨਹੀਂ ਕਹਿਣੀ ਕਿ ਭਰਾ ਇਕੱਲਾ ਵਾ, ਉਹਦੇ ਨਾਲ ਮੈਂ ਖੜੀ ਆ।
ਚਲੋ ਮੈਂ ਨਹੀਂ ਕਹਿੰਦੀ ਹੁਣ ਅੱਜ ਤੋਂ ਬਾਅਦ।
ਹੂੰ।
ਮੈਨੂੰ ਪਤਾ ਤੂੰ ਉਹਦੀ ਭੈਣ ਵੀ ਆ, ਤੂੰ ਉਹਦਾ ਭਰਾ ਵੀ ਆ।
ਕੌਣ ਕਿਹਦੇ ਨਾਲ ਖੜਾ ਵਾ? ਮੈਨੂੰ ਵੀ ਦੱਸ ਦੋ ਕੁਛ।
ਮੈਂ ਆਪਣੇ ਭਰਾ ਨਾਲ ਖੜੀ ਆ।
ਉਹ ਭੈਣ ਕਹਿੰਦੀ ਆ ਕਿ ਤੁਸੀਂ ਮੈਨੂੰ ਵਿਆਹ ਦਾ ਨਹੀਂ ਕਹਿਣਾ ਅੱਜ ਤੋਂ ਬਾਅਦ। ਮੈਂ ਕਿਹਾ ਨਾ, ਮੈਂ ਕਿਹਾ ਤੂੰ ਪੜ੍ਹ ਲਿਖ ਕੇ ਚੰਗੀ ਬਣ, ਤੂੰ ਮੇਰਾ ਸੁਪਨਾ ਪੂਰਾ ਕਰ, ਫਿਰ ਤੇਰਾ ਵਿਆਹ ਵੀ ਕਰਨਾ, ਤੇਰੇ ਭਰਾ ਦੇ ਸਿਰ ਤੇ ਅੱਗੇ ਜ਼ਿੰਮੇਵਾਰੀਆਂ ਬੜੀਆਂ ਆ। ਤੇ ਉਹ ਕਹਿੰਦੀ ਤੁਸੀਂ ਮੈਨੂੰ ਵਿਆਹ ਦਾ ਨਹੀਂ ਕਹਿਣਾ, ਮੈਂ ਆਪਣੇ ਭਰਾ ਦੇ ਨਾਲ ਆਪਣੇ ਭਰਾ ਬਣ ਕੇ ਹੀ ਖੜਨਾ ਵਾ। ਤੁਸੀਂ ਇਹ ਨਹੀਂ ਕਹਿਣਾ ਕਿ ਮੇਰਾ ਭਰਾ ਇਕੱਲਾ ਆ ਇਕੱਲਾ ਆ, ਮੈਂ ਉਹਦੀ ਭੈਣ ਵੀ ਆ, ਮੈਂ ਉਹਦੇ ਭਰਾ ਵੀ ਆ। ਮੈਂ ਡਾਕਟਰ ਬਣਨਾ ਆ ਤੇ ਆਪਣੇ ਮੈਂ ਭਰਾ ਦਾ ਤੇ ਤੁਹਾਡਾ ਸੁਪਨਾ ਪੂਰਾ ਕਰਨਾ।
ਤੇ ਠੀਕ ਤੇ ਕਹਿੰਦੀ ਮੰਮੀ, ਆਪਾਂ ਤਾਂ ਇੰਨੀ ਜਲਦੀ ਵਿਆਹ ਥੋੜੀ ਕਰਨਾ ਵਾ।
ਚਲੋ ਠੀਕ ਆ।
ਮੰਮੀ ਐਵੇਂ ਕਹਿੰਦੇ ਰਹਿੰਦੇ ਆ ਵਿਆਹ ਦਾ ਵਿਆਹ ਦਾ, ਤੇ ਮੈਂ ਕਿਹਾ ਮੈਂ ਆਪਣੇ ਭਰਾ ਦੇ ਨਾਲ ਖੜ ਕੇ ਉਹਨੂੰ ਵੱਡੀ ਬਣ ਕੇ
ਹਾਂ।
ਚਲੋ ਚਲੋ ਨਾ ਕਰਾ ਵਿਆਹ, ਤੂੰ ਡਾਕਟਰ ਬਣ, ਆਪਣੇ ਭਰਾ ਦੇ
ਦਿਖਾਣਾ ਵਾ। ਹੂੰ,
ਤੇ ਹੋਰ ਕੀ, ਨਾਲੇ ਤੁਹਾਨੂੰ ਪਤਾ ਤੁਹਾਡਾ ਸੁਪਨਾ ਸੀ ਨਾ, ਤੁਸੀਂ ਡਾਕਟਰ ਬਣਨਾ ਸੀ ਨਾ, ਨਹੀਂ ਬਣ ਸਕੇ।
ਨਾਲ ਖੜੀ ਹੋ ਸਗੋਂ। ਬਿਲਕੁਲ। ਹੂੰ
ਤੇ ਹੁਣ ਤੁਹਾਡੀ ਜਗ੍ਹਾ ਮੈਂ ਆਪਣੀ ਭੈਣ ਨੂੰ ਡਾਕਟਰ ਬਣਾਉਣਾ ਵਾ। ਤੂੰ ਕਿਸੇ ਗੱਲ ਦੀ ਫਿਕਰ ਨਹੀਂ ਕਰਨੀ, ਚੰਗਾ?
ਬਿਲਕੁਲ ਬਿਲਕੁਲ।
ਮਨ ਲਾ ਕੇ ਪੜ੍ਹਾਈ ਕਰਨੀ ਹੈ।
ਠੀਕ ਹੈ, ਠੀਕ ਹੈ ਭਾਜੀ,
ਚਲੋ
ਜਿੰਨਾ ਤੂੰ ਪੜ੍ਹਨਾ ਨਾ ਪੜ੍ਹ, ਮੈਂ ਹੈਗਾ ਨਾ ਤੇਰੇ ਵਾਸਤੇ ਕਮਾਈ ਕਰਨ ਦਿਆ।
ਠੀਕ ਹੈ।
ਤੂੰ ਹੀ ਪੜ੍ਹਾਉਣ ਵਾਲੇ ਆ ਤੇ ਉਹ ਪੜ੍ਹਨ ਵਾਲੀ ਹੈ।
ਚਲੋ ਠੀਕ ਹੈ।
ਅਮਨ, ਮੇਰੀ ਗੱਲ ਤਾਂ ਸੁਣ, ਮੇਰੀ ਗੱਲ ਸੁਣ ਕਾਕੇ, ਉਹ ਗੱਲ ਕੀਤੀ ਸੀ ਗਹਿਣਿਆਂ ਦੀ?
ਹਾਂਜੀ ਮੰਮੀ। ਦਿੱਤੇ ਨੂੰ ਨਹੀਂ ਤੁਹਾਨੂੰ?
ਉਹਨੇ ਕਦੋਂ ਮੈਨੂੰ ਗਹਿਣੇ ਦਿੱਤੇ ਆ?
ਉਹਨੂੰ ਤਾਂ ਮੈਂ ਰੋਜ਼ ਕਹਿ ਦਿੰਦਾ ਕਿਹਦੀ ਚਾਬੀ ਦੇ ਕੇ ਨਹੀਂ ਗਿਆ ਮੁੰਡਾ।
ਲੈ ਕੱਖ ਵੀ ਨਹੀਂ, ਮੈਨੂੰ ਕੀ ਪਤਾ, ਇਹ ਤਾਂ ਤੈਨੂੰ ਪਤਾ ਵਾ, ਤੇਰੇ ਨਾਲ ਹੀ ਗੱਲ ਹੋਈ ਸਾਰੀ।
ਕਿੱਡੀ ਚਾਤਰਿਆ ਵੇਲੋ, ਮੈਨੂੰ ਕਹਿੰਦੀ ਚਾਬੀ ਉੱਥੇ ਆ, 10 ਸਮਾਨ ਸਾਡਾ ਘਰ ਪਿਆ, ਚਾਬੀ ਉੱਥੇ ਕੀ ਕਰਨ ਦੀ?
ਮੈਨੂੰ ਨਹੀਂ ਕੁਛ ਦਿੱਤਾ ਉਹਨੇ। ਇਹ ਗੱਲ ਵੀ ਸਹੀ ਹੈ, ਕੀ ਪਤਾ ਚਾਬੀ ਉੱਥੇ ਆ ਕਿ ਗਹਿਣੇ ਵੀ ਉੱਥੇ ਦੇ ਆਈ ਆ, ਬਹਾਨੇ ਲਾਣ ਡਈ ਆ।
ਮੈਨੂੰ ਤੇ ਇਹੋ ਲੱਗਣ ਡਿਆ ਗਹਿਣੇ ਹੈਗੇ ਹੀ ਉੱਥੇ, ਆਪਣੇ ਘਰ ਹੈਗੇ ਹੀ ਨਹੀਂ ਹੈ।
ਨਹੀਂ ਹੈਗੇ ਗਹਿਣੇ, ਜੇ ਹੁੰਦੇ ਤੇ ਇਹਨੇ ਬਹਾਨਾ ਚਾਬੀ ਦਾ ਲਾਉਣਾ ਹੀ ਨਹੀਂ ਸੀ। ਬਾਕੀ ਇਹ ਪਰਸ 'ਚ ਸਮਾਨ ਪਾ ਸਕਦੀ ਆ ਤੇ ਇਕੱਲੀ ਇਹਦੀ ਚਾਬੀ ਰਹਿਣੀ ਸੀ।
ਕੱਲੀ ਚੱਲ ਜਾਂਦੀ ਮੰਮੀ, ਤੁਸੀਂ ਵੀ ਧਿਆਨ ਰੱਖਿਆ ਕਰੋ। ਉਹ ਕੁੜੀ ਨੂੰ ਨਾਲ ਲੈ ਜਾਂਦੀ ਹੈ ਤੇ ਉਹਨੂੰ ਕੀ ਪਤਾ ਵਿਚਾਰੀ ਨੂੰ।
ਆਏ ਕੱਲੀ ਕੱਲੀ ਮੈਂ, ਉਹ ਵੀ ਤਾਂ ਘੱਟ ਹੀ ਜਾਂਦੀ ਆ, ਉਹਦੇ ਕੋਲ ਕਿੱਥੇ ਟਾਈਮ ਆ। ਉਹ ਤਾਂ ਐਕਟਿਵਾ ਤੇ ਛੱਡ ਆਂਦੀ ਆ ਤੇ ਬੱਸ ਨਾਲ ਹੀ ਆ ਜਾਂਦੀ ਆ ਬਾਹਰ ਤਾਰ ਕੇ, ਉਹ ਕਿਹੜਾ ਅੰਦਰ ਜਾਂਦੀ ਆ।
ਕਿੱਡੀ ਚਾਤਰ ਜੀ ਆ, ਮੈਨੂੰ ਕਹਿੰਦੀ ਮੈਂ ਲਿਆ ਦਿੰਦੀ ਆ।
ਕੁਛ ਨਹੀਂ ਆਇਆ, ਕੋਈ ਭਰਾ ਨਹੀਂ ਆਇਆ ਉਹਦਾ ਚਾਬੀ ਚੁੱਬੀ ਦੇਣ। ਮੈਂ ਕਿਹੜਾ ਕਿਤੇ ਜਾਂਦੀ ਆ, ਮੈਂ ਤਾਂ ਘਰੇ ਹੁੰਨੀ ਆ। ਸਬਜੀ ਸੁਬਜੀ ਵੀ ਤੁਸੀਂ ਲੈ ਆਨੇ ਆ ਜਾ ਕੇ, ਦੁੱਧ ਦੱਧ ਸਾਰਾ ਕੁਛ ਤਾਂ ਤੁਸੀਂ ਸਮਾਨ, ਮੈਂ ਤਾਂ ਜਾਂਦੀ ਨਹੀਂ ਘਰੋਂ।
ਤੁਹਾਨੂੰ ਮੈਂ ਕਿੰਨੀ ਵਾਰ ਕਹਿਣਾ, ਤੁਸੀਂ ਮੈਨੂੰ ਉਦੋਂ ਦੱਸਦੇ ਜੇ ਜਦੋਂ ਟਾਈਮ ਲੰਘ ਜਾਂਦਾ।
ਮੈਂ ਤਾਂ ਹੁਣ ਜਦੋਂ ਕਾਕੇ ਤੂੰ ਘਰ ਹੋਣਾ ਮੈਂ ਉਦੋਂ ਹੀ ਗੱਲ ਕਰਨੀ ਆ। ਹੁਣ ਤੇਰੇ ਉੱਥੇ ਆਫਿਸ ਥੋੜ੍ਹਾ ਫੋਨ ਤੇ ਗੱਲ ਕਰਨੀ ਮੈਂ ਜਾ ਕੇ।
ਚਲੋ ਕੋਈ ਨਹੀਂ, ਮੈਂ ਕਹਿੰਦਾ ਹੁਣ ਕਿੱਥੇ ਗਈ ਹੈ?
ਹੁਣ ਉੱਧਰ ਕਮਰੇ 'ਚ ਹੀ ਬੈਠੀ ਐ। ਐ ਪੁੱਛ ਲੈ, ਐ ਤਾਂ ਪੜ੍ਹਦੀ ਹੁੰਦੀ ਆ, ਹੁਣ ਪੜ੍ਹਦੀ ਦੇ ਲੋ ਮੇਰੇ ਕੋਲ ਬੈਠੀ ਸਵੇਰ ਦੀ। ਉਹ ਉੱਧਰ ਕਮਰੇ 'ਤੇ ਫੋਨ ਤੇ ਲੱਗੀ, ਉਹਨੇ ਫੋਨ ਹੀ ਚਲਾਣਾ।
ਕੋਈ ਨਹੀਂ ਮੰਮੀ, ਕਹਿਣਾ ਉਹਨੂੰ ਮੈਂ।
ਮੇਰੀ ਗੱਲ ਸੁਣ, ਨਾਲੇ ਹੌਲੀ ਬੋਲ, ਉਹ ਗੁੱਸਾ ਕਰਦੀ ਐ। ਉਹ ਕਹਿੰਦੀ ਉਹਨੂੰ ਕਿਉਂ, ਭਾਬੀ ਨੂੰ ਕਿਉਂ ਤੁਸੀਂ ਕਹਿੰਦੇ ਰਹਿੰਦੇ ਆ ਬਾਰ-ਬਾਰ।
ਉਹ ਤੇ ਨਿਆਣੀ ਮੰਮੀ, ਉਹਨੂੰ ਕੀ ਪਤਾ ਵਾ।
ਆਏ ਮੇਰੇ ਗਲੇ ਪੈਂਦੀ ਆ। ਹਾਂ ਚਲੋ ਕਹਿ ਕੇ ਵੇਖ ਲੈ।
ਚਲੋ ਮੈਂ ਕਹਿਣਾ ਉਹਨੂੰ, ਤੁਸੀਂ ਨਾਲੇ ਗੱਲ ਟਾਈਮ ਰਹਿੰਦਿਆਂ ਮੈਨੂੰ ਦੱਸ ਦਿਆ ਕਰੋ।
ਨਹੀਂ ਨਹੀਂ, ਮੈਂ ਪਰ ਮੈਂ ਵਿੱਚ ਨਹੀਂ ਜੇ ਆਉਣਾ ਇਹ।
ਤੁਸੀਂ ਕਿਉਂ ਵਿੱਚ ਆਉਣਾ, ਮੈਂ ਕਹਿਣਾ।
ਨਾ ਨਾ ਨਾ, ਇਹ ਤੂੰ ਹੀ ਸਾਂਭ ਭਰਾ।
ਕੋਈ ਕੰਮ ਵੀ ਕਰ ਲਿਆ ਕਰ, ਫੋਨ ਤੇ ਲੱਗੀ ਰਹਿੰਦੀ ਸਾਰੀ ਦਿਹਾੜੀ।
ਹੁਣੇ ਮੈਂ ਬੈਠੀ ਆ, 2 ਮਿੰਟ ਹੋਏ ਆ, ਕੰਮ ਕੁਮ ਕਰਕੇ ਬੈਠੀ ਆ।
ਆਇਆ ਨਹੀਂ ਮੁੰਡਾ ਉਹ?
ਕਿਹੜਾ ਮੁੰਡਾ?
ਕਿਹੜਾ ਮੁੰਡਾ?
ਕਿਹੜਾ ਮੁੰਡਾ ਦੱਸੋ?
ਜਿਹਨੂੰ 10-12 ਦਿਨ ਹੋ ਗਏ ਤੁਰਿਆ, ਚਾਬੀ ਲੈ ਕੇ ਆਉਂਦਿਆ ਰਸਤੇ 'ਚ, ਪਹੁੰਚ ਨਹੀਂ ਡਿਆ ਇੱਥੇ।
ਉਹ ਸਵੇਰੇ ਦੇ ਗਿਆ ਸੀ ਵੀਰਾ ਚਾਬੀ।
ਅੱਛਾ ਦੇ ਗਿਆ, ਤੇ ਤੂੰ ਦੱਸਿਆ ਨਹੀਂ ਮੈਨੂੰ।
ਹੁਣ ਦੇ ਤੇ ਗਿਆ ਵਾ, ਪਤਾ ਲੱਗਣਾ ਹੀ ਸੀ ਤੁਹਾਨੂੰ।
ਤੂੰ ਤੇ ਇੰਨੀ ਸਲੋ ਸਪੀਡ ਤੇ ਚੱਲਣ ਦੀ ਜਿਵੇਂ ਪੈਸੇਂਜਰ ਟ੍ਰੇਨ ਹੁੰਦੀ ਆ।
ਕਿੱਦਾਂ ਦੀਆਂ ਭਾਸ਼ਾ ਵਰਤਣ ਦੇ ਹੋ ਤੁਸੀਂ ਮੇਰੇ ਨਾਲ?
ਭਾਸ਼ਾ ਵਰਤਣ ਦੇ ਆ। ਕਿੰਨੇ ਦਿਨ ਉਹਨੂੰ ਹੋ ਗਏ, ਉਹ ਪਹਿਲਾਂ ਚਾਬੀ ਨਹੀਂ ਲਿਆਉਂਦਾ, ਜੇ ਹੁਣ ਚਾਬੀ ਆ ਗਈ ਹੈ ਤੇ ਤੂੰ ਮੈਨੂੰ ਨਹੀਂ ਦੱਸਣ ਦੀ।
ਬੋਲੋ ਤੇ ਸਹੀ ਢੰਗ ਨਾਲ।
ਇਦਾਂ ਦੇ ਕੰਮ ਨਾ ਨਾ ਕਰਿਆ ਕਰ ਜਿਹੜਾ ਬੋਲਣਾ ਪਵੇ ਮੈਨੂੰ। ਚਾਬੀ ਆ ਗਈ ਹੈ ਤੇ ਰਮਾਨ ਨਾਲ ਬੈਠੀ ਕੰਮ ਕਾਰ ਕਰਕੇ, ਤੈਨੂੰ ਉਸੇ ਟਾਈਮ ਦੱਸਣਾ ਚਾਹੀਦਾ ਸੀ। ਇੰਨੇ ਦਿਨਾਂ ਦਾ ਮੈਨੂੰ ਕਹਿਣ ਦੇ ਜੇ ਆਲੋ ਚਾਬੀ ਆ ਗਈ ਤੁਹਾਡੀ।
ਪਤਾ ਨਹੀਂ ਕਾਹਤੋਂ ਐਵੇਂ ਤੱਤੇ ਪਏ ਹੋ।
ਤੱਤੇ ਪਏ ਹੋ।
ਆਹ ਵੇਖੋ ਚਾਬੀ, ਆ ਫੜੋ।
ਤੇ ਮੈਂ ਚਾਬੀ ਸਿਰ 'ਚ ਮਾਰਨੀ ਆ? ਸਮਾਨ ਕੱਢ ਕੇ ਮੰਮੀ ਨੂੰ ਫੜਾ।
ਮੰਮੀ ਨੂੰ ਤੇ ਮੈਂ ਸਮਾਨ ਦੇ ਹੀ ਦੇਣਾ ਵਾ। ਅੱਜ ਜਿੱਦਾਂ ਦੀ ਤੁਸੀਂ ਬੋਲੀ ਬੋਲਣ ਦੇ ਨਾ, ਮੈਨੂੰ ਗੁੱਸਾ ਬੜਾ ਚੜਨ ਦਿਆ ਹੁਣ।
ਉਹ ਬੱਲੇ, ਟਿੱਡੀਆਂ ਵੀ ਮੱਕੇ ਨੂੰ ਚੱਲੀਆਂ ਈ। ਚਾਬੀ ਲੈ ਕੇ ਜਾ ਕੇ ਸਮਾਨ ਕੱਢ ਕੇ ਮੰਮੀ ਨੂੰ ਦੇ ਕੇ ਆ।
ਆ ਪੁੱਠੀਆਂ ਸਿੱਧੀਆਂ ਗੱਲਾਂ ਨਾ ਮਾਰੋ।
ਗੱਲ ਪੁੱਠੀਆਂ ਸਿੱਧੀਆਂ ਤੂੰ ਮਾਰਨ ਡਈ ਆ, ਆਹੇ ਮੈਨੂੰ ਗੁੱਸਾ ਆਉਣ ਡਿਆ।
ਚੱਲੀ ਆ ਮੈਂ ਦੇਣ ਵਾਸਤੇ। ਤੁਹਾਨੂੰ ਤਾਂ ਮੇਰਾ ਵੈਸੇ ਵੀ ਕੁਝ ਨਹੀਂ ਪਸੰਦ ਆ, ਨਾ ਤੁਹਾਨੂੰ ਮੇਰਾ ਕੋਈ ਕੰਮ ਪਸੰਦ ਆ, ਤੇ ਹੁਣ ਵੀ ਪੁੱਠੀਆਂ ਸਿੱਧੀਆਂ ਗੱਲਾਂ ਮਾਰਨ ਬਹਿ ਗਏ ਮੇਰੇ ਸਾਹਮਣੇ।
ਜਾ ਚੱਲ ਜਾ ਹੁਣ, ਇੱਥੋਂ ਵੀ ਅੰਦਰ ਜਾਣ ਤੇ 3 ਦਿਨ ਲਾਉਣੇ ਤੂੰ।
ਹੋ ਜਾਓ ਖੁਸ਼, ਚੱਲੀ ਆ। ਸਿਰ ਖਾਣ ਦਿਓ ਬੈਠੋ ਤੁਸੀਂ ਮੇਰਾ।
ਸਮਾਨ ਦੇ ਕੇ ਤੇ ਚਾਬੀ ਮੰਮੀ ਨੂੰ ਫੜਾ ਦੀ ਹੁਣ। ਚਾਬੀ ਨਾ ਆਪਣੇ ਕੋਲ ਸਾਂਭ ਲਈ ਹੁਣ। ਮੈਂ ਬੜਾ ਖਜ਼ਾਨਾ ਲੁਕਾਇਆ ਚ ਕੁਬੇਰ ਦਾ, ਪੱਲੇ ਨਾਲ ਬੰਨ ਕੇ ਉੱਥੇ ਛੱਡ ਆਉਂਦੀ ਚਾਬੀ।
ਹੋ ਜਾਣਗੇ ਖੁਸ਼ ਦੋਵੇਂ ਮਾਂ ਪੁੱਤ ਹੁਣ। ਸਵੇਰ ਦੇ ਤੱਤੇ ਪਏ ਸੀਗੇ, ਇਹਨਾਂ ਨੇ ਮੇਰੀ ਜਾਨ ਖਾਧੀ ਸੀ। ਹਾਏ ਮਨਾ, ਮੈਂ ਸਹੀ ਵੀ ਕਰਨ ਨੀ ਆ ਆਪਣੀ ਚੀਜ਼ਾਂ ਉਹਨਾਂ ਨੂੰ ਦੇ ਕੇ। ਮੈਂ ਤਾਂ ਆਪਣੇ ਮਾਂ ਪਿਓ ਨੂੰ ਵੀ ਨਹੀਂ ਦੱਸਿਆ ਕਿ ਆਹ ਗਹਿਣੇ ਮੰਗਣ ਦੇ ਆ ਤੇ ਮੈਂ ਤਾਂ ਚਾਬੀ ਮੰਗਵਾਈ ਸੀ। ਹੁਣ ਤਾਂ ਰੱਬ ਹੀ ਰਾਖਾ ਵਾ। ਇਹਨਾਂ ਨੇ ਤਾਂ ਘਰ ਦੋਵਾਂ ਨੇ ਕਲੇਸ਼ ਪਾਈ ਹੋਈ ਆ। ਜਿੰਦੇ ਤੱਕ ਮੈਂ ਗਹਿਣੇ ਨਹੀਂ ਦਵਾਂਗੀ, ਇਹਨਾਂ ਨੂੰ ਸੁੱਖ ਦਾ ਚੈਨ ਹੀ ਨਹੀਂ ਆਣਾ। ਕਿੰਨੇ ਦਿਨ ਹੋ ਗਏ ਆ ਮੇਰੇ ਨਾਲ ਸਹੀ ਤਰੀਕੇ ਨਾਲ ਗੱਲ ਵੀ ਨਹੀਂ ਕਰਨ ਦੇ ਆ। ਮੇਰੇ ਘਰ 'ਚ ਸੁੱਖ ਸ਼ਾਂਤੀ ਤੇ ਹੋਵੇਗੀ, ਗਹਿਣੇ ਦਾ ਕੀ ਆ? ਮੈਨੂੰ ਘਰ 'ਚ ਖੁਸ਼ੀ ਚਾਹੀਦੀ ਆ। ਜੇ ਉਹਨਾਂ ਨੂੰ ਖੁਸ਼ੀ ਮਿਲਦੀ ਆ ਤੇ ਮੈਂ ਕੋਈ ਨਹੀਂ ਦੇ ਦਿੰਦੀ ਆ, ਫਿਰ ਕਿਹੜੀ ਗੱਲ ਹੋ ਗਈ? ਵੈਸੇ ਵੀ ਜੇ ਮੇਰੇ ਘਰ ਦਾ ਮਾਹੌਲ ਸਹੀ ਹੁੰਦਾ ਵਾ ਗਹਿਣੇ ਦੇ ਕੇ, ਹੋਰ ਮੈਨੂੰ ਕੀ ਚਾਹੀਦਾ ਵਾ? ਸਾਰਾ ਕੁਝ ਸਹੀ ਤੇ ਹੋਏਗਾ, ਆ ਵੀ ਮੇਰੇ ਨਾਲ ਪਿਆਰ ਨਾਲ ਗੱਲ ਕਰਨਗੇ, ਮੰਮੀ ਵੀ ਖੁਸ਼ ਹੋਣਗੇ। ਨਾਲੇ ਇਹਨਾਂ ਦਾ ਕੀ ਆ? ਆਹ ਤੇ ਸਿਰਫ ਇੱਕ ਲਾਲਚ ਹੈਗਾ ਵਾ। ਨਾਲੇ ਗਹਿਣੇ ਤੇ ਆਪਾਂ ਘਰ 'ਚ ਹੀ ਰਹਿਣੇ ਆ, ਭਾਵੇਂ ਉਹ ਮੇਰੇ ਕੋਲ ਹੋਣ ਭਾਵੇਂ ਉਹ ਮੰਮੀ ਕੋਲ ਹੋਣ, ਗੱਲ ਤੇ ਇੱਕੋ ਹੀ ਹੈ ਨਾ। ਕੋਈ ਨਹੀਂ, ਮੈਂ ਦੇ ਦਿੰਨੀ ਆ।
ਆਲੋ ਮੰਮੀ ਜੀ।
ਇਹ ਕੀ ਆ?
ਗਹਿਣੇ।
ਨਹੀਂ ਨਹੀਂ, ਮੈਂ ਨਹੀਂ ਲੈਣੇ।
ਆਏ ਹਾਏ ਮੰਮੀ, ਆਹ ਚੀਜ਼ਾਂ ਤੁਹਾਡੇ ਕੋਲ ਹੀ ਅੱਛੀਆਂ ਲੱਗਦੀਆਂ, ਇਹਨਾਂ ਨੂੰ ਸਾਂਭੋ।
ਉਹ ਮੈਂ ਹੁਣ ਇਹ ਕੀ ਕਰਨੇ ਆ? ਮੈਂ ਹੁਣ ਬੁੱਢੇ ਬਾਰੇ ਇਹ ਗਹਿਣੇ ਸਾਂਭਣੇ ਆ?
ਆਏ ਹਾਏ, ਫਿਰ ਕੀ ਹੋਇਆ ਮੰਮੀ?
ਤੂੰ ਵੀ ਤਾਂ ਸਾਂਭੇ ਹੀ ਆ, ਅਲਮਾਰੀ ਤੇ ਤੁਸੀਂ ਰੱਖੋ, ਹੁਣ ਤੁਸੀਂ ਪਾਣੇ ਆ, ਹੰਡਾਣੇ ਆ, ਮੈਨੂੰ ਨਹੀਂ ਇਹ ਚਾਹੀਦਾ ਗਹਿਣੇ।
ਮੇਰੀ ਗੱਲ ਸੁਣੋ, ਚੀਜ਼ ਤੇ ਆਪਣੀ ਆ, ਭਾਵੇਂ ਉਹ ਤੁਹਾਡੇ ਕੋਲ ਹੋਵੇ ਭਾਵੇਂ ਉਹ ਮੇਰੇ ਕੋਲ, ਗੱਲ ਤੇ ਇੱਕ ਆ ਨਾ। ਤੁਸੀਂ ਵੱਡੇ ਹੋ, ਤੁਸੀਂ ਸਾਂਭੋ, ਤੁਸੀਂ ਨਾਲੇ ਮੇਰੇ ਤੋਂ ਵਧੀਆ ਰੱਖੋਗੇ।
ਪਰ ਮੈਂ ਖੋਲ ਕੇ ਦਿਖਾ ਪਹਿਲਾਂ, ਕਿਤੇ ਖਾਲੀ ਡੱਬਾ ਤਾਂ ਨਹੀਂ ਮੈਨੂੰ ਫੜਾਉਣ ਲੱਗੀ।
ਚੂੜੀਆਂ ਸੈੱਟ ਤੇ ਆਹ ਚੈਨ।
ਚੱਲ ਠੀਕ ਹੈ, ਜਦੋਂ ਤੈਨੂੰ ਲੋੜ ਹੋਊਗੀ ਨਾ, ਜਦੋਂ ਵੀ ਤੈਨੂੰ ਲੋੜ ਪਊਗੀ, ਤੂੰ ਮੇਰੇ ਕੋਲ ਜਦੋਂ ਮਰਜ਼ੀ ਲਈ, ਠੀਕ ਹੈ ਕਿ ਨਹੀਂ?
ਕੋਈ ਨਹੀਂ ਮੰਮੀ, ਤੁਸੀਂ ਸਾਂਭੋ।
ਚੱਲ ਫੜਾ ਦੇ ਫਿਰ। ਫਿਰ ਰੱਖ ਮੈਂ ਹੁਣ ਨਾ ਅਲਮਾਰੀ 'ਚ ਆਪਣੇ ਆਪ ਸਾਂਭ ਕੇ ਰੱਖ ਲੈਣੇ ਆ, ਜਦੋਂ ਤੈਨੂੰ ਕਿਸੇ ਚੀਜ਼ ਦੀ ਜ਼ਰੂਰਤ ਆ ਮੇਰੇ ਕੋਲ ਲੈ ਲਈ ਆਣ ਕੇ।
ਇਹ 'ਚ ਟੋਪਸ ਆ।
ਚੱਲ ਠੀਕ ਹੈ, ਹੁਣ ਮੈਨੂੰ ਪਤਾ ਲੱਗ ਹੀ ਗਿਆ ਤੂੰ ਮੈਨੂੰ ਫੜਾ ਦਿੱਤੇ ਆ। ਚਲੋ ਵਧੀਆ। ਇਹਨੂੰ ਕੀ ਹੋ ਗਿਆ ਐ ਨੂਰ, ਗਹਿਣੇ ਫੜਾ ਗਈ ਐ?
ਰੋਜ਼ ਤੇ ਮੰਮੀ ਤੁਸੀਂ ਕਹਿੰਦੇ ਰਹਿੰਦੇ ਹੋ ਗਹਿਣੇ ਨਹੀਂ ਦਿੰਦੀ, ਗਹਿਣੇ ਨਹੀਂ ਦਿੰਦੀ। ਭਾਜੀ ਵੀ ਉਹਨੂੰ ਰੋਜ਼ ਬੋਲਦੇ ਰਹਿੰਦੇ ਆ ਕਿ ਗਹਿਣੇ ਦੇ, ਗਹਿਣੇ ਦੇ। ਤੇ ਹੁਣ ਦੇ ਦਿੱਤੇ ਉਹਨੇ ਗਹਿਣੇ, ਹੁਣ ਰੱਖ ਲਓ।
ਚੱਲ ਚੱਲ ਆ ਲੈ।
ਘਰ ਵਿੱਚ ਹੀ ਰਹਿਣੇ ਸੀ ਗਹਿਣੇ, ਕਿਹੜਾ ਕਿਤੇ ਹੋਰ ਚਲੇ ਜਾਣੇ ਸੀ।
ਚੱਲ ਮੈਂ ਕਿਹੜਾ ਉਹਨੂੰ, ਮੈਂ ਤਾਂ ਉਹਨੂੰ ਇੱਕ ਵਾਰ ਕਿਹਾ, ਮੈਂ ਉਹਨੂੰ ਕਿਹੜਾ ਕਿਸੇ ਮੈਨੂੰ ਫੜਾ, ਮੈਂ ਕਿਹਾ ਚੱਲ ਉਹਦੇ ਕੋਲ ਹੈਗੇ ਹੀ ਆ। ਪਰ ਉਹ ਜਦੋਂ ਵਿੱਚੋਂ ਲਾਂਦੀ ਸੀ ਨਾ, ਮੇਰੀ ਚਾਬੀ ਉੱਧਰ ਰਹਿ ਗਈ, ਉੱਧਰ ਰਹਿ ਗਈ ਆ, ਫਿਰ ਥੋੜਾ ਜਿਹਾ ਮਨ 'ਚ ਸ਼ੱਕ ਹੋ ਗਿਆ ਸੀ।
ਹੁਣ ਉਹਨੇ ਦੇ ਦਿੱਤੇ ਨਾ ਗਹਿਣੇ ਭਾਬੀ ਨੇ, ਹੁਣ ਤੁਸੀਂ ਆਪਣੇ ਕੋਲ ਰੱਖੋ।
ਚੱਲ ਆ ਲੈ ਫੜ, ਤੂੰ ਸਾਂਭ।
ਮੈਂ ਕੀ ਕਰਨੇ ਆ, ਤੁਸੀਂ ਰੱਖੋ।
ਆਹੇ ਤੇਰੇ ਕੰਮ ਆਣਗੇ, ਤੂੰ ਫੜ।
ਮੇਰੇ ਕੀ ਕੰਮ ਆਣੇ ਭਾਬੀ ਦੇ ਗਹਿਣੇ, ਭਾਬੀ ਨੂੰ ਦੋ। ਹਲੋ ਰੱਖੋ।
ਚੱਲ ਮੈਂ ਰੱਖ ਲੈਨੀ ਫਿਰ, ਤੂੰ ਵੀ ਆਕੜ ਕਰਦੀ ਬਹੁਤੀ।
ਆਜਾ ਗੁੱਡੂ।
ਪੀਹੂ।
ਹਾਂਜੀ ਮੰਮੀ।
ਇੱਧਰ ਆ ਜਰਾ।
ਹਾਂਜੀ।
ਤੈਨੂੰ ਕੀ ਹੈ ਪੁੱਤਰ, ਤੂੰ ਕੱਲ ਦੀ ਚੁੱਪ ਚੁੱਪ ਹੋਈ ਐ, ਜਿਉਂ ਦੀ ਚਾਚੀ ਘਰੋਂ ਕੇ ਆਈ ਐ।
ਕੁਛ ਵੀ ਨਹੀਂ ਹੋਇਆ।
ਤੇ ਤੇਰਾ ਮੈਂ ਕੱਲ ਦਾ ਪਰਸੋਂ ਦਾ ਮੂੰਹ ਵੇਖਣ ਡਈ, ਉਤਰਿਆ ਉਤਰਿਆ ਹੈ, ਨਾ ਤੂੰ ਮੇਰੇ ਨਾਲ ਗੱਲ ਕਰਨ ਡਈ ਐ। ਅੱਜ ਅਸੀਂ ਫੰਕਸ਼ਨ ਤੇ ਜਾਣਾ ਸੀ ਤੇ ਤੂੰ ਕੋਈ ਕੱਪੜਾ ਨਹੀਂ ਪੁੱਛਿਆ, ਮੰਮੀ ਕਿਹੜਾ ਸਿਲੈਕਟ ਕਰਨਾ ਮੈਂ?
ਕੁਛ ਨਹੀਂ ਮੰਮੀ, ਕੱਲ ਨਾ ਮੈਂ ਉੱਧਰ ਗਈ ਸੀ ਚਾਚੀ ਜੀ ਵੱਲ ਤੇ ਭਾਬੀ ਵੀ ਆਏ ਸੀ ਉੱਧਰ।
ਹੂੰ ਹੂੰ ਅੱਛਾ।
ਪਤਾ ਨਹੀਂ ਭਾਬੀ ਤੇ ਚਾਚੀ ਕੀ ਆਪਸ 'ਚ ਗੱਲਾਂ ਕਰਦੇ ਰਹਿੰਦੇ ਨੇ।
ਕੀ ਕਹਿੰਦੇ ਸੀ?
ਪਤਾ ਨਹੀਂ ਕੀ ਮੇਰੇ ਵੱਲੋਂ ਵੀ ਤੇ ਸਿੰਮੀ ਵੱਲੋਂ ਵੀ ਲੱਗੇ ਹੋਏ ਸੀ।
ਹਾਂ।
ਪਤਾ ਨਹੀਂ ਕੀ ਫਾਲਤੂ ਗੱਲਾਂ ਕਰੀ ਜਾਂਦੇ ਪਏ ਸੀ ਕਿ ਕੰਮ ਨਹੀਂ ਕਰਦੀਆਂ ਤੁਸੀਂ, ਜਿੱਲੀਆਂ ਹੈਗੀਆਂ, ਇਹ ਆ ਉਹ ਆ।
ਅੱਛਾ। ਹਾਂ ਹਾਂ, ਪਤਾ ਨਹੀਂ ਇਹਦਾ ਨਾ ਸ਼ੁਰੂ ਤੋਂ ਸੁਭਾਅ ਏਡਾ ਭੈੜਾ ਹੈਗਾ ਈ, ਤੈਨੂੰ ਦੱਸਾਂ ਮੈਂ।
ਸ਼ੁਰੂ ਤੋਂ ਹੀ ਇਹਨੂੰ ਐਦਾਂ ਹੈਗਾ ਨਾ, ਐਦਾਂ ਹੀ ਬੋਲ, ਮੇਰੇ ਨਾਲ ਵੀ ਐਦਾਂ ਹੀ ਕਰਦੀ ਰਹੀ ਹੈ ਤੇ ਮੈਂ ਵੀ ਤਾਂ ਇੰਜ ਜ਼ਿੰਦਗੀ ਕੱਟੀ ਚ ਇੰਨੇ ਸਾਲ, ਸ਼ੁਕਰ ਕੀਤਾ ਹੀ ਵੱਖਰੇ ਹੋਏ ਆ, ਤੁਹਾਨੂੰ ਦੱਸੀਏ। ਹਾਂ, ਨਹੀਂ ਤੇ ਇਹਨੇ ਤੇ ਸਾਰੀ ਜ਼ਿੰਦਗੀ ਸਾਨੂੰ ਤੇ ਪਰੇਸ਼ਾਨ ਕਰ ਛੱਡਿਆ ਫੜ ਕੇ।
ਮੈਂ ਉਹੀ ਕਹਿਣੀ, ਮੈਂ ਸਗੋਂ ਐਡਾ ਵਧੀਆ ਰਿਸ਼ਤਾ ਕਰਾਇਆ ਸਿੰਮੀ ਦਾ।
ਹਾਂ।
ਮੈਂ ਕਿਹਾ ਚੱਲ ਕੁੜੀ ਚੰਗੀ ਹੈਗੀ ਆ, ਉਹਦੇ ਵੱਲੋਂ ਵੀ ਮੈਨੂੰ ਇੰਨਾ ਕਹਿ ਤਾ ਉਹਨਾਂ ਨੇ।
ਉਹ ਤੇ ਕੁੜੀ ਵਧੀਆ ਹੈਗੀ ਹੈ।
ਹਾਂਜੀ।
ਆਹੋ, ਤੇ ਤੂੰ ਵੀ ਵਧੀਆ, ਤਾਂ ਹੀ ਤੇਰੇ ਵੱਲ ਵੇਖ ਕੇ ਤੇ ਰਿਸ਼ਤਾ ਹੋਇਆ ਉੱਧਰ। ਆਹੋ, ਪਰ ਇੱਕ ਬੰਦੇ ਨੂੰ ਤੇ ਕਦਰ ਤੇ ਕਰਨੀ ਚਾਹੀਦੀ ਨਾ ਚੰਗੇ ਬੰਦੇ ਦੀ।
ਇਹੀ ਤੇ ਗੱਲ ਆ।
ਹਾਂ, ਦੇਖਣਾ ਚਾਹੀਦਾ ਕਿ ਕਿਹੜਾ ਚੰਗਾ ਕਿਹੜਾ ਮਾੜਾ। ਜੇ ਤੁਹਾਡਾ ਹਰ ਦੋਨੋਂ ਚੰਗੀਆਂ ਤੇ ਫਿਰ ਤੁਹਾਨੂੰ ਕੀ ਲੋੜ ਪਈ ਹੈ? ਤੂੰ ਪਰੇਸ਼ਾਨ ਨਾ ਹੋ, ਮੈਂ ਵੀ ਉਹਨਾਂ ਬੜੀ ਮੁਸ਼ਕਲ ਕੱਟੀ, ਮੈਂ ਵੀ ਉਹਦੇ ਵੱਲ ਵੇਖ ਵੇਖ ਕੇ ਮੈਂ ਆਪ ਬਿਮਾਰ ਹੋ ਗਈ ਆ, ਤੈਨੂੰ ਦੱਸਾਂ।
ਤੇ ਪਰੇਸ਼ਾਨੀ ਤਾਂ ਹੁੰਦੀ ਆ ਨਾ ਮੰਮੀ, ਵੇਖੋ ਕਿੱਦਾਂ ਗੱਲਾਂ ਕਰਦੇ ਪਏ ਸੀ ਕੱਲ ਵੀ।
ਹੁਣ ਦੇਖ, ਇਹ ਬੋਲਣ ਦੀ ਹੈ ਤੇ ਮੈਂ ਬਿਮਾਰ ਹੋਏ ਨਹੀਂ ਆ, ਤੇ ਬੱਚੇ ਮੇਰੇ ਮੈਨੂੰ ਹਸਪਤਾਲ ਲੈ ਕੇ ਜਾਂਦੇ ਨੇ, ਉਹ ਵੀ ਤੇ ਮੇਰੇ ਕਰਕੇ ਸਾਰੇ ਪਰੇਸ਼ਾਨ ਨੇ। ਤੂੰ ਉਹਦੀ ਦਿਲ ਤੇ ਨਾ ਗੱਲ ਲਾਇਆ ਕਰ, ਉਹਦਾ ਸੁਭਾਅ ਹੀ ਏਦਾਂ ਦਾ ਹੈਗਾ, ਤੈਨੂੰ ਦੱਸਾਂ। ਸਾਰੀ ਜ਼ਿੰਦਗੀ ਆਪਾਂ ਏਦਾਂ ਹੀ ਕੱਟ ਛੱਡੀ ਉਹਦੇ ਨਾਲ, ਫਿਕਰ ਨਹੀਂ ਲਾਣਾ ਕਿਸੇ ਗੱਲ ਦਾ। ਹਾਂ।
ਹਾਂਜੀ ਮੰਮੀ।
ਹਾਂ, ਤੂੰ ਕੱਲ ਦੀ ਸਲਾਹ ਨਹੀਂ ਕੀਤੀ, ਮੈਂ ਕਿਹਾ ਇਹਨੇ ਮੈਨੂੰ ਆਵਾਜ਼ ਨਹੀਂ ਮਾਰੀ, ਮੰਮੀ ਕੀ ਪਾਣਾ ਕੀ ਲਾਣਾ, ਕੱਪੜੇ ਵੀ ਨਹੀਂ ਦੱਸੇ ਮੰਮੀ ਕਿਹੜਾ ਸੂਟ ਪਾਵਾਂ। ਅੱਗੇ ਤੂੰ ਮੈਨੂੰ ਆਵਾਜ਼ ਮਾਰ ਕੇ ਪੁੱਛਦੀ ਹੁੰਦੀ ਹੈ।
ਕੁਛ ਨੀ, ਇਹੀ ਗੱਲੋਂ ਪਰੇਸ਼ਾਨ ਹੀ ਮੈਂ ਕੱਲ ਦੀ।
ਨਹੀਂ, ਕੋਈ ਪਰੇਸ਼ਾਨ ਹੋਣ ਦੀ ਲੋੜ ਨਹੀਂ, ਜਦ ਅਸੀਂ ਆਪ ਠੀਕ ਆ ਨਾ ਤੇ ਕਿਸੇ ਦੀ ਕੋਈ ਟੈਨਸ਼ਨ ਲੈਣ ਦੀ ਲੋੜ ਨਹੀਂ। ਬਸ ਅਸੀਂ ਆਪਣਾ ਘਰ ਦੇਖਣਾ, ਅਸੀਂ ਕਿਸੇ ਵੱਲ ਨਹੀਂ ਦੇਖਣਾ।
ਹਾਂਜੀ। ਉਹ ਤੇ ਹੈ।
ਉਹਦਾ ਤੈਨੂੰ ਪਤਾ ਸ਼ੁਰੂ ਤੋਂ ਸੁਭਾਅ ਭੈੜਾ ਜਿਹਾ ਹੈਗਾ, ਕੀ ਇਹਨਾਂ ਨੂੰ ਕਹੀਏ। ਤੂੰ ਇੰਜ ਕਰ ਹੁਣ ਨਾ ਤੇ ਚਾਚੀ ਵੱਲ ਨਾ ਜਾਇਆ ਕਰ, ਤੇ ਜਦੋਂ ਵੀ ਤੂੰ ਜਾਨੀ ਹੈ ਨਾ ਤੂੰ ਪਰੇਸ਼ਾਨ ਹੋ ਕੇ ਆਨੀ ਹੈ, ਤੈਨੂੰ ਕੋਈ ਲੋੜ ਨਹੀਂ ਉਹਨਾਂ ਦੇ ਘਰ ਜਾਣ ਦੀ।
ਮੰਮੀ, ਮੈਂ ਸਿੰਮੀ ਕਰਕੇ ਜਾਨੀ ਕਿ ਚੱਲ ਉਹ ਵਿਚਾਰੀ ਪਰੇਸ਼ਾਨ, ਉਹਨੂੰ ਵੀ ਏਦਾਂ ਬੋਲਦੇ ਨੇ ਚਾਚੀ, ਕਿ ਚੱਲ ਉਹਦਾ ਮਨ ਹੋਰ ਹੋ ਜਾਏਗਾ, ਮੈਂ ਤਾਂ ਚੱਲ ਜਾਂਦੀ ਸੀ।
ਹਾਂ, ਹੁਣ ਇਹ ਹੈ ਨਾ ਕਿ ਟੈਨਸ਼ਨ ਤੇ ਹੋ ਜਾਂਦੀ ਬੰਦੇ ਨੂੰ ਕਿ ਅਸੀਂ ਰਿਸ਼ਤਾ ਕਰਾਇਆ ਤੇ ਅਸੀਂ ਉਹਦੇ ਵੇਖ ਝਾਕ ਕੇ ਆਈਏ ਉਹਨੂੰ ਜਾ ਕੇ ਨਾ ਵੀ ਉਹ ਕਿੱਦਾਂ ਆਈ ਕਿੱਦਾਂ ਨਹੀਂ ਗਈ ਹੈ ਨਾ।
ਹੂੰ।
ਤੂੰ ਤੇ ਤਾਂ ਜਾਣੀ ਵੀ ਤੂੰ ਰਿਸ਼ਤਾ ਕਰਾਇਆ, ਠੀਕ ਹੈ ਨਾ, ਉਹ ਉਹਨਾਂ ਦੀ ਸਮਝ ਹੈ ਆਪਣੀ, ਉਹ ਕੀ ਕਰਨਾ ਚਾਹੁੰਦੇ ਨੇ ਨਾ।
ਹਾਂਜੀ।
ਤੂੰ ਫਿਰ ਪਰੇਸ਼ਾਨ, ਤੂੰ ਆਪਣੇ ਘਰ ਪਰੇਸ਼ਾਨ ਹੋ ਕੇ ਨਹੀਂ, ਤੈਨੂੰ ਵੇਖ ਕੇ ਮੈਂ ਪਰੇਸ਼ਾਨ ਹੋ ਜਾਨੀ ਆ।
ਉਹ ਤੇ ਹੈ।
ਆਹੋ।
ਨਹੀਂ ਮੰਮੀ, ਹੁਣ ਮੈਂ ਵੇਖਾਂਗੀ, ਹੁਣ ਮੈਂ ਘੱਟ ਜਾਇਆ ਕਰਨਾ।
ਹਾਂ,
ਬਸ ਸਿੰਮੀ ਨਾਲ ਹੈਗਾ ਮੇਰਾ ਕਿ ਮੈਂ ਉਹਦੇ ਨਾਲ ਗੱਲ ਕਰ ਲਿਆ ਕਰਾਂ।
ਤੂੰ ਇੰਝ ਕਰੇਗਾ, ਸਿੰਮੀ ਨਾਲ ਕਦੀ ਕਦੀ ਫੋਨ ਤੇ ਗੱਲ ਕਰ ਲਿਆ ਕਰ, ਠੀਕ ਹੈ ਨਾ?
ਚਲੋ ਠੀਕ ਹੈ। ਠੀਕ।
ਫੋਨ ਤੇ ਹਾਲ ਚਾਲ ਪੁੱਛ ਲਿਆ ਕਰ, ਹੁਣ ਪੁੱਛ ਲਿਆ ਕਰ, ਅੱਜ ਤੇ ਨਹੀਂ ਬੋਲੇ ਤੇਰੇ ਨਾਲ ਚਾਚੀ ਕੁਛ। ਅੱਛਾ, ਬਾਕੀ ਉਹ ਤੇ ਹੈ ਹੀ ਕੱਬੀ ਜਨਾਨੀ ਆ।
ਠੀਕ ਹੈ। ਹਾਂਜੀ।
ਹਾਂ।
ਚਲੋ ਮੰਮੀ, ਮੈਂ ਵੇਖ ਲਾਂ ਫਿਰ, ਭਾਬੀ ਹੁਣੀ ਤਿਆਰ ਹੋ ਗਏ ਕਿ ਨਹੀਂ ਹੋ ਗਏ।
ਠੀਕ ਹੈ, ਠੀਕ ਹੈ ਬੇਟਾ, ਠੀਕ ਹੈ। ਚਾਚੀ ਵੀ ਨਾ ਇਹਦੀ ਸਾਰੀ ਜ਼ਿੰਦਗੀ ਮੈਨੂੰ ਵੀ ਪਰੇਸ਼ਾਨ ਕਰ ਛੱਡਿਆ ਤੇ ਅੱਗੋਂ ਮੇਰੀ ਨੂੰਹਾਂ ਨੂੰ ਵੀ ਤੰਗ ਕਰਨ ਡਈ ਆ। ਦੱਸ ਮੈਂ ਕੀ ਕਰਾਂ ਜਨਾਨੀ ਦਾ, ਮੈਂ ਤੇ ਬਹੁਤ ਪਰੇਸ਼ਾਨ ਆ। ਮੈਂ ਤੇ ਪਤਾ ਸਾਰੀ ਜ਼ਿੰਦਗੀ ਕੱਟ ਹੀ ਰਹੀ, ਬਿਮਾਰ ਵੀ ਰਹੀ, ਫਿਰ ਵੀ ਮੈਂ ਜਾਂਦੀ ਰਹੀ ਕਿ ਛੱਡ ਪਰੇ ਰਿਸ਼ਤੇ ਹੈਗੇ ਨੇ, ਇਹ ਤੇ ਨਿਭਾਉਣੇ ਹੀ ਪੈਣੇ ਨੇ। ਤੇ ਕੋਈ ਸਮਝ ਕਰੇ ਤੇ ਬਹੁਤ ਕੁਛ ਹੈ, ਸਮਝ ਜਾਣਾ ਚਾਹੀਦਾ, ਹਰ ਰਿਸ਼ਤੇ ਨੂੰ ਸਮਝਣਾ ਚਾਹੀਦਾ। ਅੱਜ ਮੇਰੀ ਨੂੰਹ ਗਈ ਏ, ਇਹਨੇ ਪਰੇਸ਼ਾਨ ਕਰਕੇ ਭੇਜਿਆ, ਅਸੀਂ ਤੇ ਨਹੀਂ ਇਹਨਾਂ ਨਾਲ ਕਦੀ ਏਦਾਂ ਕਰਦੇ, ਅਸੀਂ ਤੇ ਇਹਨਾਂ ਨੂੰ ਖੁਸ਼ ਰੱਖਣੇ ਆ ਨਾ। ਹੈਂ, ਇਹ ਸਾਡੇ ਘਰ ਆਉਂਦੀ, ਅਸੀਂ ਇੰਨੀ ਇੱਜ਼ਤ ਕਰਨੇ ਆ, ਇਹਦੀ ਨੂੰਹਾਂ ਦੀ ਕਰਦੇ ਆ, ਇਹਦੀ ਕਰਦੇ ਆ, ਪਰ ਇਹਨੂੰ ਅਕਲ ਨਹੀਂ ਆਣੀ ਜਨਾਨੀ ਨੂੰ। ਇਹਨੇ ਜ਼ਿੰਦਗੀ 'ਚ ਨਾ ਸਾਰੀ ਜ਼ਿੰਦਗੀ ਪਰੇਸ਼ਾਨੀ 'ਚ ਹੀ ਸਾਨੂੰ ਕੱਢੀ ਹੈ, ਬਹੁਤ ਤੰਗ ਕੀਤਾ ਇਹਨੇ ਸਾਨੂੰ। ਅਸੀਂ ਹੁਣ ਕਰ ਕੀ ਸਕਨੇ ਆ? ਹੁਣ ਅੱਜ ਕੱਲ੍ਹ ਵਹੁਟੀ ਗਈ, ਉਹ ਪਰੇਸ਼ਾਨ ਹੋ ਕੇ ਆਈ ਹੈ। ਜਦ ਮੈਂ ਜਾਵਾਂ ਪਰੇਸ਼ਾਨ, ਇਹ ਪਾਣੀ ਦਾ ਘੁੱਟ ਕਿਸੇ ਨੂੰ ਪੁੱਛਦੀ ਨਹੀਂ, ਅੱਗੋਂ ਲੜਨਾ ਸ਼ੁਰੂ ਕਰ ਦਿੰਦੀ ਹੈ। ਅਸੀਂ ਕੀ ਕਰੀਏ ਦੱਸੋ? ਮੈਂ ਫਿਰ ਏਦਾਂ ਕਰੀ ਤੇ ਪਾਪਾ ਨਾਲ ਗੱਲ ਕਰਾਂਗੀ, ਸ਼ਾਮੀ ਕਿ ਏਦਾਂ ਦਾ ਵਹੁਟੀ ਜਾਂਦੀ ਹੈ, ਉਹਨੂੰ ਬੜਾ ਪਰੇਸ਼ਾਨ ਕਰਕੇ ਭੇਜਦੀ ਹੈ। ਇਹੀ ਗੱਲ ਠੀਕ ਰਹਿਣੀ ਹੈ।